ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। PANJAB DA PUTT channel ਦੀ ਟੀਮ ਪਹੁੰਚੀ ਅੱਜ ਕੋਠੇ ਗਿੱਲਾਂ ਦੇ, ਜ਼ਿਲ੍ਹਾ ਫਰੀਦਕੋਟ, ਪੰਜਾਬ। ਸੋਨੂੰ ਅੱਜ ਇੱਕ ਅਤੀ ਦੁਖੀ ਪਰਿਵਾਰ ਨਾਲ ਮਿਲਾ ਰਹੇ ਹਾਂ, ਜਿਨ੍ਹਾਂ ਦਾ ਅੱਜ ਤੋਂ 10-11 ਮਹੀਨੇ ਪਹਿਲਾਂ ਇੱਕ ਨੌਜਵਾਨ ਬੇਟਾ, ਪੁੱਤਰ, ਭੈਣ ਦਾ ਭਰਾ ਗਾ, ਜੋ ਕਿਸੇ ਦਿਮਾਗੀ ਪਰੇਸ਼ਾਨੀ ਦੇ ਕਾਰਨ ਆਪਣੇ ਘਰੋਂ ਚਲਾ ਗਿਆ। ਤੇ ਅੱਜ ਡੇਟ ਆ ਤੁਹਾਨੂੰ ਦੱਸ ਦਈਏ 7/9/2024, ਤੇ ਅੱਜ ਤੋਂ 20-25 ਦਿਨ ਪਹਿਲਾਂ ਉਹਨਾਂ ਦੀ ਲੋਕੇਸ਼ਨ ਬਾਈ ਗੁਰਮੀਤ ਸਿੰਘ ਦੀ ਫਰੀਦਾਬਾਦ ਹਰਿਆਣਾ ਦੀ ਦੇਖੀ ਗਈ ਸੀ, ਜਿੱਥੇ ਕਿ ਇੱਕ ਵੀਡੀਓ ਪਾਈ ਸੀ ਗੁਰੂ ਰਾਮਦਾਸ ਆਈਡੀ ਤੋਂ, ਇੰਸਟਾਗ੍ਰਾਮ ਤੋਂ। ਉਹ ਬਾਈ ਸੜਕ ਕਿਨਾਰੇ ਪਾਣੀ ਦੇ ਵਿੱਚ ਦਿਮਾਗੀ ਪਰੇਸ਼ਾਨੀ ਦੇ ਕਾਰਨ ਦਿਖਾਈ ਦੇ ਰਿਹਾ, ਖੜਾ ਬੈਠਾ ਉਹਦੇ ਵਿੱਚ। ਤੇ ਆਪਾਂ ਬਾਈ ਗੁਰਮੀਤ ਸਿੰਘ ਦੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਦੇ ਹਾਂ, ਭੈਣ ਨਾਲ, ਤੇ ਪੁੱਛਦੇ ਹਾਂ ਬਾਈ ਗੁਰਮੀਤ ਸਿੰਘ ਬਾਰੇ। ਹਰੇਕ ਮਾਈ ਭਾਈ, ਵੀਰ, ਭੈਣ ਭਰਾ, ਹਰੇਕ ਬਜ਼ੁਰਗ ਨੂੰ ਬੇਨਤੀ ਹੈ ਚਰਨਾਂ ਦੇ ਵਿੱਚ ਵੀ ਜਿਸ ਵੀ ਕਿਸੇ ਨੂੰ ਬਾਈ ਗੁਰਮੀਤ ਸਿੰਘ ਬਾਰੇ ਪਤਾ ਲੱਗਦਾ, ਉਹ ਹਰੇਕ ਵੀਰ, ਭੈਣ ਭਰਾ, ਮਾਈ ਭਾਈ ਪਰਿਵਾਰ ਨਾਲ ਸੰਪਰਕ ਕਰੇ, ਤਾਂ ਕਿ ਜੋ ਨੌਜਵਾਨ ਵੀਰਾ ਗਾ ਬਾਈ ਗੁਰਮੀਤ ਸਿੰਘ, ਉਹ ਪਰਿਵਾਰ ਨੂੰ ਮਿਲ ਸਕੇ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ ਕਿੰਨਾ ਚਿਰ ਹੋ ਗਿਆ ਬਾਈ ਨੂੰ ਗਏ ਨੂੰ?
ਵੀਰੇ 12 ਦਸੰਬਰ ਦਾ ਘਰੋਂ ਗਿਆ ਹੋਇਆ।
ਠੀਕ ਹੈ ਭੈਣੇ। ਤੇ ਭੈਣੇ ਵੀ ਬਾਈ ਦਿਮਾਗੀ ਤੌਰ ਤੇ ਅਪਸੈਟ ਸੀ, ਕਿਵੇਂ ਚੱਕਰ ਹੈ?
ਹਾਂਜੀ, ਦਿਮਾਗੀ ਤੌਰ ਤੇ ਸੈੱਟ ਹੀ ਡਿਪਰੈਸ਼ਨ ਦੇ ਵਿੱਚ ਆ ਗਿਆ ਜੀ, ਉਹ ਘਰੋਂ ਚਲਾ ਗਿਆ ਇੱਕਦਮ ਜੀ। ਉਸ ਤੋਂ ਬਾਅਦ ਬਸ ਆ ਫਰੀਦਾਬਾਦ ਤੋਂ ਵੀਡੀਓ ਮਿਲੀ ਹੈ ਜੀ। ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ ਇਹਦਾ ਵੀ ਕਿੱਧਰ ਨੂੰ ਚਲਾ ਗਿਆ, ਕਿੱਧਰ ਨੂੰ ਨਹੀਂ ਚਲਾ ਗਿਆ।
ਠੀਕ ਹੈ ਜੀ,
ਕਿਸੇ ਨੂੰ ਵੀ ਮਿਲਦਾ ਹੈ, ਗੁਰਮੀਤ ਸਿੰਘ ਇਹਦਾ ਨਾਮ ਹੈ, ਸਨ of Kulwant Singh, ਕੋਠੇ ਗਿੱਲਾਂ ਦੇ, ਕੋਟਕਪੂਰਾ ਦਾ ਵਸਨੀਕ ਹੈ ਜੀ, ਜ਼ਿਲ੍ਹਾ ਫਰੀਦਕੋਟ ਦਾ ਵਸਨੀਕ ਹੈ ਜੀ।
ਜ਼ਿਲ੍ਹਾ ਫਰੀਦਕੋਟ। ਠੀਕ ਹੈ ਭੈਣੇ। ਤੇ ਭੈਣੇ ਬਾਈ ਦੇ ਕਿਹੜੀ ਪੈਂਟ ਪਈ ਸੀ ਜਿੱਦੇ ਗਿਆ ਤੇ ਕਿਹੜੀ ਸ਼ਰਟ ਪਈ ਸੀ, ਕਿਵੇਂ ਚੱਕਰ ਹੈ?
ਘਰੋਂ ਜਦੋਂ ਗਿਆ ਸਿਆਲ ਦੇ ਮਹੀਨੇ 12 ਦਸੰਬਰ ਨੂੰ ਘਰੋਂ ਗਿਆ, ਕਾਲੀ ਪੈਂਟ ਪਾਈ ਵੀ ਸੀਗੀ ਜੀ। ਉਹੀ ਕਾਲੀ ਪੈਂਟ ਦੇ ਨਾਲ ਹੀ ਉਹ 8-9 ਮਹੀਨਿਆਂ ਦੇ ਬਾਅਦ ਸਾਨੂੰ ਫਰੀਦਾਬਾਦ ਦੇ ਵਿੱਚ ਮਤਲਬ ਕਿ ਵੀਡੀਓ ਦੇ ਤੌਰ ਤੇ ਹੀ ਮਿਲ ਗਿਆ ਜੀ। ਹੁਣ ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ ਕਿੱਥੇ ਜਾਂਦਾ ਰਿਹਾ। ਵੀਡੀਓ ਪਾਉਣ ਵਾਲੇ ਨੇ ਇਹ ਗਾਣਾ ਲਾਤਾ ਵੀ ਨਸ਼ੇ ਕਰਦੇ ਆ ਮੁੰਡੇ, ਪਰ ਮੇਰਾ ਭਰਾ ਨਸ਼ਾ ਨਹੀਂ ਕਰਦਾ, ਉਹ ਬਿਲਕੁਲ ਨਹੀਂ ਨਸ਼ਾ ਕਰਦਾ ਗਾ। ਉਹ ਡਿਪਰੈਸ਼ਨ ਦੇ ਕਾਰਨ ਘਰੋਂ ਨਿਕਲ ਗਿਆ, ਘਰੋਂ ਪਰੇਸ਼ਾਨ ਸੀ, ਨਰਮਾ ਨਹੀਂ ਹੋਇਆ ਤਾਂ ਕਰਕੇ ਕਣਕ ਉੱਗਰੀ ਨਹੀਂ, ਲੇਟ ਬੀਜੀ ਸੀਗੀ। ਜਦੋਂ ਕਣਕ ਦੁੱਖਾਂ ਦਾ ਮਾਰਾ ਘਰੋਂ ਨਿਕਲ ਗਿਆ, ਜਦੋਂ ਕਣਕ ਨੂੰ ਪਾਣੀ ਲਾਉਣ ਲੱਗਿਆ ਉਹਨੂੰ ਦੁੱਖ ਹੋਇਆ, ਉਹ ਉੱਥੋਂ ਤੁਰ ਗਿਆ।
ਹਾਂਜੀ, ਦੁੱਖਾਂ ਦਾ ਮਾਰਿਆ ਮੰਨ ਲਓ ਘਰੋਂ ਚਲਾ ਗਿਆ ਉਹ।
ਉਦੋਂ ਬਾਅਦ ਸਾਨੂੰ ਨਹੀਂ ਪਤਾ ਵੀ ਕਿੱਧਰ ਨੂੰ ਉੱਠ ਗਿਆ, ਕਿੱਧਰ ਨੂੰ।
ਇਹ ਭੈਣੇ ਤੁਹਾਡਾ ਜਿਹੜਾ ਪੇਕਾ ਪਿੰਡ ਆ, ਉਹ ਕਿਹੜਾ ਪਿੰਡ ਹੈਗਾ?
ਗਿੱਲਾਂ ਦੇ ਕੋਠੇ ਜੀ।
ਇਹ ਠੀਕ ਹੈ ਜੀ, ਕੋਟਕਪੂਰਾ ਤਹਿਸੀਲ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ।
ਹਾਂਜੀ।
ਤੇ ਤੁਹਾਡਾ ਸਹੁਰਾ ਪਰਿਵਾਰ ਬੈਠਾ ਇੱਥੇ?
ਹਾਂਜੀ, ਮੇਰਾ ਸਹੁਰਾ ਪਰਿਵਾਰ ਹੈ ਜੀ ਬੁਰਜ ਹਰੀਕੇ।
ਠੀਕ ਹੈ ਭੈਣੇ। ਤੇ ਭੈਣੇ ਤੁਸੀਂ ਦੋਨੇ ਨਾ ਆਪਦੇ ਉੱਥੋਂ ਦਾ ਵੀ ਤੇ ਇੱਥੋਂ ਦਾ ਜਾਂ ਸੇਮ ਦੋ ਨੰਬਰ ਕੋਈ ਬੋਲੋ, ਕਨੈਕਟ ਨੰਬਰ, ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਕੀ ਬੇਨਤੀ ਕਰਦੇ ਹੋ?
ਵੀਰੇ ਮੈਂ ਬਜ਼ੁਰਗਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਜਿੱਥੇ ਵੀ ਗੁਰਮੀਤ ਸਿੰਘ ਨਾਂ ਦੀ ਆਈਡੀ ਦਾ ਮੁੰਡਾ ਜਾਂ ਦੱਸਦਾ ਜਾਂ ਕੋਈ ਕੰਟੈਕਟ ਨੰਬਰ ਦੱਸਦਾ, ਪਲੀਜ਼ ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ 9417113723 ਹੈ ਜੀ। ਇੱਕ 62840 51879 ਹੈ ਜੀ। ਪਲੀਜ਼।
ਭੈਣੇ, ਫਿਰ ਮੰਨ ਲਓ ਮਾਤਾ ਪਿਤਾ ਬਹੁਤ ਪਰੇਸ਼ਾਨ ਹੋਣਗੇ, ਬਿਮਾਰ ਆ ਤੁਹਾਡੇ ਮਾਤਾ ਜੀ?
ਬਹੁਤ ਜ਼ਿਆਦਾ ਬਜ਼ੁਰਗ ਆ, ਮੇਰੇ ਡੈਡੀ ਦਾ ਤਾਂ ਐਕਸੀਡੈਂਟ ਹੋਇਆ ਵਾ, ਉਹ ਕਿਤੇ ਮਗਰ ਜਾ ਵੀ ਨਹੀਂ ਸਕੇਗੇ।
ਠੀਕ ਹੈ ਜੀ।
ਸਾਨੂੰ ਤਾਂ ਕਦੇ ਜਾ ਹੀ ਨਹੀਂ ਸਕੇ ਉਹ ਮਗਰ, ਕਿਉਂਕਿ ਅਸੀਂ ਤਾਂ ਆਪ ਨਹੀਂ ਜਾ ਸਕੇਗੇ ਮਗਰ। ਠੀਕ ਹੈ, ਕਿਉਂਕਿ ਸਾਨੂੰ ਤਾਂ ਪਤਾ ਹੀ ਨਹੀਂ ਵੀ ਉਹ ਕਿੱਥੇ ਕਿੱਥੇ ਭੱਜਿਆ ਫਿਰਦਾ। ਹੁਣ ਗਰੀਬੀ ਦੇ ਵਿੱਚ ਕਿੱਥੇ ਕਿੱਥੇ ਜਾਣ ਉਹ ਮਗਰ, ਨਾ ਪੈਸਾ ਲਾ ਸਕਦੇ, ਨਾ ਅਸੀਂ ਭੱਜ ਸਕਦੇ ਹਾਂ ਮਗਰ। ਡਿਪਰੈਸ਼ਨ ਦੀ ਦਵਾਈ ਉਹਦੀ ਚੱਲੀ ਜਾਂਦੀ ਹੈ।
ਇਹ ਭੈਣੇ, ਤੁਹਾਨੂੰ ਕਿਹੜਾ ਥਾਣਾ ਲੱਗਦਾ? ਤੁਸੀਂ FIR ਦਰਜ ਕਰਵਾਈ ਵੀ ਹੈ ਨਾ ਉਹਦੀ?
ਕੋਟਕਪੂਰਾ।
ਕੋਟਕਪੂਰਾ ਥਾਣਾ ਲੱਗਦਾ ਤੁਹਾਨੂੰ?
ਹਾਂਜੀ, ਕੋਟਕਪੂਰਾ ਥਾਣਾ ਲੱਗਦਾ ਜੀ।
ਤੇ FIR ਤੁਸੀਂ ਕਰਵਾ ਛੱਡੀ ਉਹਦੀ, ਹੈ ਨਾ?
ਹਾਂਜੀ, FIR ਕਰਵਾ ਛੱਡੀ ਹੈ।
ਭੈਣੇ, ਤੁਸੀਂ ਅੱਜ ਨਾ ਅੱਜ ਦੀ ਡੇਟ ਬੋਲੋ ਤਾਂ ਕਿ ਸਾਰੇ ਵੀਰ ਭੈਣ ਭਰਾਵਾਂ ਨੂੰ ਪਤਾ ਲੱਗ ਜੇ ਵੀ ਅੱਜ ਦੀ ਨਵਾਂ ਹੀ ਵੀਡੀਓ ਹੈ ਤੇ ਆਪਣਾ ਵੀਰਾ ਜਿਹੜਾ 10-11 ਮਹੀਨੇ ਪਹਿਲਾਂ ਘਰੋਂ ਚਲਿਆ ਗਿਆ ਦਿਮਾਗੀ ਪਰੇਸ਼ਾਨੀ ਦੇ ਕਾਰਨ।
ਦੁਬਾਰੇ ਬੋਲ ਦੇ ਬਈ।
7/9/2024 ਹੈ ਜੀ ਅੱਜ ਦੀ ਤਰੀਕ। ਇਹ 12 ਦਸੰਬਰ 2023 ਦਾ ਘਰੋਂ ਗਿਆ ਜੀ ਡਿਪਰੈਸ਼ਨ ਦੇ ਕਾਰਨ, ਡਿਪਰੈਸ਼ਨ ਦੀ ਦਵਾਈ ਇਹਦੀ ਚੱਲੀ ਜਾਂਦੀ ਹੈ ਜੀ। ਪਲੀਜ਼ ਕਿਸੇ ਨੂੰ ਵੀ ਕਿਸੇ ਵੀ ਜਗ੍ਹਾ ਮਿਲਦਾ, ਫਰੀਦਾਬਾਦ ਦੇ ਵਿੱਚ ਵੀਡੀਓ ਹੀ ਮਿਲੀ ਹੈ ਸਾਨੂੰ, ਉਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਗੱਡੀ ਬੱਸ ਚੜ੍ਹ ਕੇ ਕਿੱਧਰ ਨੂੰ ਚਲਾ ਗਿਆ ਹੋਊਗਾ। ਇਸ ਕਰਕੇ ਕਿਰਪਾ ਕਰਕੇ ਬੇਨਤੀ ਕੀਤੀ ਜਾਂਦੀ ਹੈ, ਕਿਸੇ ਵੀ ਵੀਰ, ਭੈਣ, ਬਜ਼ੁਰਗ, ਮਾਤਾ, ਕਿਸੇ ਨੂੰ ਵੀ ਇਸ ਸ਼ਕਲ ਦਾ ਮੁੰਡਾ ਮਿਲਦਾ, ਪਲੀਜ਼ ਉਸ ਨੂੰ ਪੁੱਛ ਕੇ ਵੀ ਤੂੰ ਕਿੱਥੋਂ ਆਇਆ ਹੈ, ਕਿਵੇਂ ਹੈ, ਤੇ ਸਾਡੇ ਨਾਲ ਸੰਪਰਕ ਕਰੋ। 9417113723, 62840 51879 ਤੇ ਸੰਪਰਕ ਕਰੋ ਪਲੀਜ਼। ਮੇਰੇ ਡੈਡੀ ਬਹੁਤ ਪਰੇਸ਼ਾਨ ਆ, ਉਹ ਘਰੋਂ ਉੱਠ ਕੇ ਜਾ ਨਹੀਂ ਸਕਦੇ, ਉਹਨਾਂ ਦਾ ਰੋਡ ਐਕਸੀਡੈਂਟ ਹੋਇਆ ਵਾ। ਮੇਰੀ ਮਾਂ ਬਜ਼ੁਰਗ ਹੋ ਚੁੱਕੀ ਆ, ਉਹ ਨਹੀਂ ਜਾ ਸਕਦੀ ਮਗਰ, ਇਸ ਲਈ ਹੋਰ।
ਹਾਂਜੀ ਦੋਸਤੋ, ਸਾਰਿਆਂ ਨੂੰ, ਹਰੇਕ ਮਾਈ ਭਾਈ, ਵੀਰ, ਬਜ਼ੁਰਗ ਜੋ ਕਾਲਜ ਦੇ ਬੱਚੇ ਪੜ੍ਹਦੇ ਆ, ਸਕੂਲ ਦੇ ਬੱਚੇ ਪੜ੍ਹਦੇ ਆ, ਉਹਨਾਂ ਸਾਰਿਆਂ ਦੇ ਚਰਨਾਂ ਦੇ ਵਿੱਚ ਪਰਿਵਾਰ ਵੱਲੋਂ, ਸਾਡੇ ਚੈਨਲ ਵੱਲੋਂ ਵਿੱਚ ਬੇਨਤੀ ਹੈ ਚਰਨਾਂ ਦੇ ਵਿੱਚ ਵੀ ਤੁਸੀਂ ਜੇ ਇਸ ਸ਼ਕਲ ਦਾ ਮੁੰਡਾ ਜੋ ਗੁਰਮੀਤ ਸਿੰਘ ਹੈ, ਸਾਹਮਣੇ ਤੁਸੀਂ ਫੋਟੋ ਦੇਖ ਰਹੇ ਹੋ, ਜੇ ਤੁਹਾਨੂੰ ਮਿਲਦਾ, ਇੱਕ ਨਸ਼ੇੜੀ ਨਾ ਸਮਝੋ। ਪਰਿਵਾਰ ਤੁਹਾਡੇ ਸਾਹਮਣੇ ਬੈਠਾ, ਕੋਈ ਨਸ਼ਾ ਪਤਾ ਨਹੀਂ ਕਰਦਾ। ਇਹ ਮੁੰਡਾ ਦਿਮਾਗੀ ਤੌਰ ਤੇ ਅਪਸੈਟ ਹੋ ਗਿਆ। ਆਪਾਂ ਦੇਖਦੇ ਹਾਂ, ਆਪਾਂ ਪਿੰਡ ਵਾਲੇ ਲੋਕ ਆ, ਨਾਰਮਲ ਘਰਾਂ ਦੇ, ਨਰਮਾ ਨਹੀਂ ਹੋਇਆ, ਕਣਕ ਨਹੀਂ ਉੱਗਰੀ ਸੀ, ਉਹਦੀ ਪਰੇਸ਼ਾਨੀ ਦੇ ਕਾਰਨ ਘਰੋਂ ਚਲਾ ਗਿਆ। ਸੋ ਜਿਸ ਵੀ ਵੀਰ ਭੈਣ ਭਰਾ ਨੂੰ ਕੋਈ ਇਹ ਵੀਰਾ ਮਿਲਦਾ ਤਾਂ ਉਹ ਜਿਹੜੇ ਭੈਣ ਨੇ ਨੰਬਰ ਦੱਸੇ, ਉਸ ਨੰਬਰਾਂ ਤੇ ਸੰਪਰਕ ਕਰਕੇ ਦੱਸੋ, ਤਾਂ ਜੋ ਮਾਪਿਆਂ ਨੂੰ, ਬੁੱਢੇ ਮਾਪੇ ਆ, ਭੈਣ ਨੇ ਦੱਸਿਆ ਵੀ ਮੇਰੇ ਪਿਤਾ ਜੀ ਦਾ ਐਕਸੀਡੈਂਟ ਹੋਇਆ, ਮਾਤਾ ਇਹਦੀ ਮੰਜੇ ਤੇ ਬਿਮਾਰ ਆ ਗਈ, ਠੀਕ ਆ। ਬੁੱਢੇ ਮਾਪਿਆਂ ਨੂੰ ਇਹਨਾਂ ਦਾ ਨੌਜਵਾਨ ਪੁੱਤ ਮਿਲ ਸਕੇ ਤੇ ਭੈਣ ਨੂੰ ਉਹਦਾ ਭਰਾ ਮਿਲ ਸਕੇ। ਧੰਨਵਾਦ ਜੀ।
ਧੰਨਵਾਦ ਜੀ।